ਮੇਰੀ ਮਾਂ ਨੇ ਇੱਕ, ਮੰਨ ਲਓ ਮੇਰੀ ਮਾਂ ਇੱਕ ਰੱਬ ਸੀਗੀ ਜੀ, ਮੈਂ ਸਮਝਦਾ, ਕਿਉਂਕਿ ਭਰ ਜਵਾਨੀ ਦੇ ਵਿੱਚ ਜਿਹਦੇ ਅੱਜ ਘਰ ਵਾਲਾ ਚਲਿਆ ਜਾਵੇ, ਉਹਨੂੰ ਪੁੱਛ ਕੇ ਦੇਖੋ ਵੀ ਉਹਦੀ ਜ਼ਿੰਦਗੀ ਕਿੱਦਾਂ ਦੀ ਹੈ। ਨਾ ਸਾਨੂੰ ਸਾਡੇ ਨਾਨਕਿਆਂ ਵੱਲੋਂ, ਨਾ ਸਾਡੇ ਦਾਦਕਿਆਂ ਵੱਲੋਂ ਸਾਨੂੰ ਕੋਈ ਬਹੁਤੀ ਵੱਡੀ ਸਪੋਰਟ ਨਹੀਂ ਮਿਲੀ। ਉਹਨੇ ਖੁਦ ਹੀ ਦਿਨ ਰਾਤ ਕੰਮ ਕਰਕੇ ਮੰਨ ਕੇ ਚੱਲ ਸਾਨੂੰ ਪੜ੍ਹਾਇਆ। ਉਹਨੇ ਆਪਣਾ ਜਵਾਨੀ ਆਪਦੀ ਦਾਅ ਤੇ ਲਾ ਕੇ, ਸਾਨੂੰ ਮੁੱਖ ਰੱਖ ਕੇ ਉਹਨੇ ਆਪਣੀ ਜਵਾਨੀ ਦਾਅ ਤੇ ਲਾਤੀ ਵੀ, ਪਰ ਸਾਨੂੰ ਛੱਡਿਆ ਨਹੀਂ।
ਮੇਰੇ ਜਵਾਕ।
ਹਾਂ, ਮੰਨ ਲਓ ਦੇਖੋ ਅੱਜ ਦੇ ਸਮੇਂ ਦੀ ਜੇ ਗੱਲ ਕਰੀਏ ਵੀ ਇਸ ਤਰ੍ਹਾਂ ਕੋਈ ਵੀ, ਆਪਾਂ ਖੁਦ ਵੀ ਕਹਿ ਦਈਏ ਜੇ ਕੋਈ ਆਪਣੀ ਧੀ ਭੈਣ ਹੋਵੇ ਵੀ ਨਹੀਂ ਭਾਈ ਤੇਰੀ ਜ਼ਿੰਦਗੀ ਕਿੱਦਾਂ ਬਸਰ ਹੋਊਗੀ, ਤੁਸੀਂ ਆਪਣਾ ਜ਼ਰੂਰ ਘਰ ਦੁਬਾਰਾ ਵਸਾਓ, ਹਨਾ। ਪਰ ਮੈਂ ਸਮਝਦਾ ਵੀ ਮੈਂ ਖੁਦ ਉੱਦਾਂ ਰੱਬ ਨਹੀਂ ਦੇਖਿਆ, ਪਰ ਰੱਬ ਮੇਰੇ ਘਰੇ ਹੈ ਜੀ। ਅੱਜ ਮਾਲਕ ਦੀ ਮਿਹਰ ਨਾਲ ਇੰਨੀ ਕੁ ਉਹ ਖੁਸ਼ ਹੈ ਐ ਬਿਲਕੁਲ ਜੀ। ਮੇਰਾ ਤੁਸੀਂ ਕਿਤੇ ਘਰੇ ਗਏ ਨਾ, ਮੇਰਾ ਨੀਂਹ ਪੱਥਰ ਵੀ ਉਹਦੀ ਮੇਰੀ ਮਾਂ ਦੇ ਨਾਂ ਤੇ ਲਾਇਆ ਹੋਇਆ, ਸਾਡਾ ਕੁਝ ਨਹੀਂ ਜੀ। ਮੈਂ ਮੇਰੀ ਮਾਂ ਨਾਲ ਰਹਿ ਰਿਹਾ, ਮੇਰੇ ਬ੍ਰਦਰ ਅਲੱਗ ਰਹਿ ਰਹੇ ਨੇ, ਉਹਨਾਂ ਦੇ ਨਾਮ ਦਾ ਪੱਥਰ ਹੈ ਜੀ, ਉਹਨਾਂ ਦਾ ਘਰ-ਬਾਰ ਹੈ। ਸਾਡੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ ਜੀ 1980 ਦੇ ਵਿੱਚ।
ਠੀਕ ਹੈ।
ਮੇਰਾ 1979 ਦਾ ਬਰਥ ਹੈ ਜੀ, 23/4/1979 ਦਾ। ਮੈਂ 1 ਸਾਲ ਦਾ ਸੀ, ਮੇਰੇ ਬ੍ਰਦਰ ਮੰਨ ਕੇ ਚਲੋ ਹੈਗੇ ਸੀ 3 ਸਾਲ ਦੇ। ਬੜੀ ਔਖੀ ਜ਼ਿੰਦਗੀ ਲੰਘੀ ਹੈ, ਬੜੀ ਸੰਘਰਸ਼ਮਈ ਜ਼ਿੰਦਗੀ ਲੰਘੀ ਹੈ, ਬੜਾ ਕਠਿਨਾਈਆਂ ਆਈਆਂ।
ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਇੱਕ ਇਹੋ ਜਿਹੀ ਸ਼ਖਸੀਅਤ ਮਿਲਾਵਾਂਗੇ ਜਿਹੜੀ ਕਿਸੇ ਸਮੇਂ ਚੋਣਾਂ ਦੇ ਵਿੱਚ ਹਮੇਸ਼ਾ ਅੱਗੇ ਹੁੰਦੀ ਸੀ, ਰਾਜਨੀਤੀ 'ਚ ਹਮੇਸ਼ਾ ਅੱਗੇ ਹੁੰਦੀ ਸੀ, ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਆਮ ਜ਼ਿੰਦਗੀ ਦੇ ਰੁਝੇਵਿਆਂ ਤੋਂ ਆਪਾਂ ਸਮਾਂ ਕੱਢ ਕੇ ਕਹਿ ਸਕਦੇ ਹਾਂ ਲੋਕਾਂ ਦੀ ਹਰ ਸਮੇਂ ਸੇਵਾ ਕਰਨ ਦੇ ਵਿੱਚ ਰਹਿੰਦੀ ਸੀ। ਉਸ ਤੋਂ ਬਾਅਦ ਉਹਨਾਂ ਨੇ ਥੋੜ੍ਹਾ ਸਮਾਂ ਆਪਣੇ ਆਪ ਨੂੰ ਚੇਂਜ ਕੀਤਾ, ਕਿਉਂਕਿ ਕਬੀਲਦਾਰੀਆਂ ਵੀ ਕਹਿੰਦੇ ਜ਼ਰੂਰੀ ਹੁੰਦੀਆਂ ਨੇ। ਘਰ ਦੇ ਵਿੱਚ ਆਪਣਾ ਕਾਰੋਬਾਰ ਸੈੱਟ ਕੀਤਾ। ਅੱਜ ਕਾਰੋਬਾਰ ਦੇ ਵਿੱਚ ਵੀ ਪੂਰੇ ਪੰਜਾਬ ਲੈਵਲ ਤੇ ਨਾਮ ਬਣਾਇਆ, ਤੇ ਉਹ ਪੰਜਾਬ ਲੈਵਲ ਤੇ ਨਾਮ ਬਣਾ ਕੇ ਅੱਜ ਸੇਵਾ 'ਚ ਵੀ ਅੱਗੇ ਹੁੰਦੇ ਆ, ਆਪਣੇ ਕਾਰੋਬਾਰ 'ਚ ਵੀ ਅੱਗੇ ਆ, ਤੇ ਲੋਕਾਂ ਨੂੰ ਸੇਧ ਵੀ ਦਿੰਦੇ ਆ ਹਮੇਸ਼ਾ ਕਿ ਤੁਹਾਨੂੰ ਕੀ ਕਰਨਾ ਚਾਹੀਦਾ ਗਾ। ਬਾਈ ਸਾਡੇ ਨਾਲ ਸੁਖਪਾਲ ਅਲੀ ਸ਼ੇਰ ਨੇ, ਬਾਈ ਨਾਲ ਗੱਲਬਾਤ ਕਰਾਂਗੇ ਪੂਰੀ, ਕੀ ਕਹਿਣਾ ਇਹਨਾਂ ਦਾ, ਕਿਵੇਂ ਇਹਨਾਂ ਦੀ ਜ਼ਿੰਦਗੀ ਰਹੀ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜਿਹੜੇ ਵਿਊਅਰ ਦੇਖ ਰਹੇ ਨੇ, ਧੰਨਵਾਦ ਜੀ ਸਾਰਿਆਂ ਦਾ।
ਸੁਖਪਾਲ ਬਾਈ, ਗੱਲ ਕਰੀਏ ਹਨਾ, ਆਪਾਂ ਗੱਲਾਂ ਕਰਨ ਵਾਸਤੇ ਬੈਠੇ ਆ। ਮੈਂ ਇੱਕ ਦਿਨ ਪਹਿਲਾਂ ਇਦੂੰ ਪੋਡਕਾਸਟ ਕੀਤਾ ਸੀ, ਮੈਂ ਪਹਿਲਾਂ ਕਿਹਾ ਸੀ ਵੀ ਉਹ ਮਾਈਕ ਲਾਉਣੇ ਜ਼ਰੂਰੀ ਨਹੀਂ ਹੁੰਦੇ, ਇੱਕ ਪੋਡਕਾਸਟ ਕਰੀਏ, ਉਹ 'ਚ ਮਤਲਬ ਕੀ ਆ, ਗੱਲਾਂ ਸੁਣਾਈਏ, ਉਹ 'ਚੋਂ ਕੋਈ ਨਾ ਕੋਈ ਮੈਸੇਜ ਜਾਵੇ, ਸਾਹਮਣੇ ਬੰਦੇ ਨੂੰ ਕੁਝ ਚੰਗਾ ਮਿਲੇ। ਚੰਗੀਆਂ ਵੀਡੀਓ ਕਹਿੰਦੇ ਘੱਟ ਪ੍ਰਮੋਟ ਹੁੰਦੀਆਂ, ਪਰ ਕੋਈ ਨਾ ਸਮੇਂ ਨਾਲ ਹੋ ਜਾਣਗੀਆਂ।
ਹਾਂਜੀ, ਹਾਂਜੀ।
ਆਪਾਂ ਕੁਝ ਚੰਗੇ ਹਨਾ ਸੰਦੇਸ਼ ਦੇਣੇ ਆ। ਤੁਹਾਡੀ ਜ਼ਿੰਦਗੀ ਹੈ ਜਿਹੜੀ ਮੈਂ ਲੰਬੇ ਸਮੇਂ ਤੋਂ ਹਨਾ ਤੁਹਾਨੂੰ ਜਾਣਦਾ ਹੀ ਆ।
ਬਿਲਕੁਲ ਜੀ।
ਵੀ ਕਿਵੇਂ ਕਿਵੇਂ ਤੁਸੀਂ ਸੰਘਰਸ਼ ਕੀਤਾ। ਜੇ ਜ਼ਿੰਦਗੀ ਦੀ ਗੱਲ ਕਰੀਏ ਬਚਪਨ ਤੋਂ, ਕੀ ਰਿਹਾ, ਕਿਵੇਂ ਪੈਦਾ, ਕਿਹੜੇ ਘਰ ਚ ਹੋਏ ਹੋ, ਕੀ ਗੱਲਬਾਤ ਰਹੀ ਹੈ, ਪੂਰਾ ਕੀ ਪੂਰਾ ਦੱਸੋਗੇ?
ਹਾਂਜੀ, ਮੈਂ ਰਾਮਗੜ੍ਹੀਆ ਭਾਈਚਾਰੇ ਨਾਲ ਮੈਂ ਸੰਬੰਧ ਰੱਖਦਾ ਜੀ। ਤੇ ਬਚਪਨ ਦੀ ਜੇ ਗੱਲ ਕਰੀਏ, ਬਚਪਨ ਦੇ ਵਿੱਚ ਅਸੀਂ ਦੋ ਬ੍ਰਦਰ ਹਾਂ ਜੀ।
ਜੀ।
ਤੇ ਸਾਡੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ ਜੀ 1980 ਦੇ ਵਿੱਚ।
ਠੀਕ ਹੈ।
ਮੇਰਾ 1979 ਦਾ ਬਰਥ ਹੈ ਜੀ, 23/4/1979 ਦਾ। ਮੈਂ 1 ਸਾਲ ਦਾ ਸੀ, ਮੇਰੇ ਬ੍ਰਦਰ ਮੰਨ ਕੇ ਚੱਲੋ ਹੈਗੇ ਸੀ 3 ਸਾਲ ਦੇ। ਬੜੀ ਔਖੀ ਜ਼ਿੰਦਗੀ ਲੰਘੀ ਹੈ, ਬੜੀ ਸੰਘਰਸ਼ਮਈ ਜ਼ਿੰਦਗੀ ਲੰਘੀ ਹੈ, ਬੜਾ ਕਠਿਨਾਈਆਂ ਆਈਆਂ। ਤੇ ਉੱਥੇ ਕੁਝ ਕੁ ਲੋਕਾਂ ਦਾ ਪਤਾ ਲੱਗਿਆ ਵੀ ਕੁਝ ਕੁ ਲੋਕਾਂ ਨੇ ਮੇਰੀ ਸਪੋਰਟ ਵੀ ਕੀਤੀ, ਜਿਹੜੇ ਅੱਜ ਵੀ ਉਹ ਮੇਰੇ ਦਿਲਾਂ ਦੇ ਵਿੱਚ ਨੇ। ਤੇ ਕੁਝ ਕੁ ਮੁਸ਼ਕਲਾਂ ਵੀ ਸਾਨੂੰ ਮੰਨ ਕੇ ਚੱਲ ਵੀ ਬਹੁਤ ਜ਼ਿਆਦਾ ਸਾਨੂੰ ਆਈਆਂ ਨੇ। ਤੇ ਬਾਕੀ ਸਤਿਗੁਰ ਨੇ ਮਿਹਰ ਕੀਤੀ ਜੀ, ਅਸੀਂ ਦਰ ਬਦਰ ਜਦੋਂ ਚੱਲਦੇ ਗਏ, ਚੱਲਦੇ ਗਏ, ਬਸ ਪੜ੍ਹਾਈ ਦੇ ਨਾਲ ਨਾਲ ਫਿਰ ਅਸੀਂ ਮੰਨ ਲਓ ਵੀ ਹੌਲੀ ਹੌਲੀ ਆਪਣੇ ਕਾਰੋਬਾਰ ਕਿੱਤੇ ਦੇ ਵਿੱਚ ਮੈਂ ਆਇਆ ਜੀ।
ਪੜ੍ਹਾਈ ਦੀ ਗੱਲ ਕਰੀਏ, ਕਿੱਥੋਂ ਪੜ੍ਹਾਈ ਹੋਈ ਤੇ ਕਿਵੇਂ?
ਪੜ੍ਹਾਈ ਜੀ, ਪਹਿਲਾਂ ਦੇਖੋ ਪਿੰਡ ਅਲੀਸ਼ੇਰ ਕਲਾਂ ਮੇਰਾ, ਜ਼ਿਲ੍ਹਾ ਮਾਨਸਾ ਦੇ ਵਿੱਚ ਪੈਂਦਾ ਜਿਹੜਾ, ਮੰਨ ਲਓ ਵੀ ਉੱਥੇ ਮੈਂ ਪ੍ਰਾਇਮਰੀ ਸਕੂਲ ਮੰਨ ਲਓ ਸਾਡੇ ਹੁੰਦਾ ਸੀ, ਉੱਥੇ ਪੜ੍ਹਿਆ। ਉਸ ਤੋਂ ਬਾਅਦ ਸਾਡੇ ਮੱਤੀ ਸਕੂਲ ਪੈਂਦਾ ਜੀ, ਤਕਰੀਬਨ ਉੱਥੇ ਹਾਈ ਸਕੂਲ ਹੁੰਦਾ। ਉੱਥੇ ਸਾਨੂੰ ਪੈਂਦਾ ਜੀ ਉਹ 4-5 ਕਿਲੋਮੀਟਰ ਸਾਡੀ ਦੂਰੀ ਪੈਂਦਾ। ਤੇ ਇੰਨੀ ਕੁ ਉਸ ਸਮੇਂ ਦੇ ਵਿੱਚ ਗਰੀਬੀ ਦੇਖੀ ਹੈ ਵੀ ਅਸੀਂ ਮੰਨ ਲਓ ਮੈਂ 3 ਸਾਲ ਉੱਥੇ ਮੈਂ ਤੁਰ ਕੇ ਮੰਨ ਲਓ ਵੀ ਪੜ੍ਹਨ ਜਾਂਦਾ ਰਿਹਾ।
ਸਕੂਲ ਦੇ ਵਿੱਚ ਪੜ੍ਹਨ।
ਸਕੂਲ ਦੇ ਵਿੱਚ ਜਾਂਦਾ ਰਿਹਾ।
ਕਿੰਨੀ ਉਮਰ ਸੀ ਉਦੋਂ?
ਉਦੋਂ ਤੁਸੀਂ ਲਾ ਲਓ ਜੀ, ਮੈਂ ਪ੍ਰਾਇਮਰੀ ਕਰਨ ਤੋਂ ਬਾਅਦ ਤਕਰੀਬਨ ਹੋਊਗੀ, ਤਕਰੀਬਨ ਮੇਰੀ 12 ਕੁ ਸਾਲ ਉਮਰ ਹੋਊਗੀ।
11-12 ਸਾਲ ਦਾ ਤੇ 3 ਕਿਲੋਮੀਟਰ ਤੁਰ ਕੇ ਜਾਣਾ।
11-12 ਸਾਲ ਹਾਂ, ਉਦੋਂ ਲਗਾਤਾਰ ਜਾਂਦੇ ਜੀ ਉੱਥੇ। ਚਲੋ ਫਿਰ ਮੇਰੀ ਇੱਕ ਪਰਸਨ ਨੇ ਮੇਰੀ ਹੈਲਪ ਕੀਤੀ, ਮੈਨੂੰ ਸਾਈਕਲ ਉਹਨੇ ਆਪਣੇ ਕੋਲੋਂ ਦਿੱਤਾ ਵੀ ਤੁਸੀਂ ਠੀਕ ਕਰਵਾ ਲਓ। ਇੱਥੋਂ ਤੱਕ ਵੀ ਗਰੀਬੀ ਦੇਖੀ ਹੈ ਜੀ, ਸਾਈਕਲ ਠੀਕ ਕਰਾਉਣ ਵਾਸਤੇ ਵੀ ਪੈਸੇ ਨਹੀਂ ਹੁੰਦੇ ਸੀ। ਵੀ ਮੈਂ ਫਿਰ ਮੰਨ ਲਓ ਵੀ ਮੇਰੇ ਚਾਚਾ ਜੀ ਨਾਲ ਮੈਂ ਦਿਹਾੜੀ ਤੇ ਨਾਲ ਚਲੇ ਜਾਂਦਾ, ਉਦੋਂ ਮੈਨੂੰ 15-20 ਕੁ ਰੁਪਏ ਦਿਹਾੜੀ ਉਹ ਦਿੰਦੇ, ਮੈਂ ਸਕੂਲੋਂ ਆ ਕੇ ਮੈਂ ਕੰਮ ਤੇ ਚਲਾ ਜਾਂਦਾ।
ਅੱਛਾ।
ਉੱਥੋਂ ਮੈਂ ਆਇਆ। ਉਹਦੇ ਵਿੱਚ ਸਭ ਤੋਂ ਦਿਲਚਸਪ ਜਿਹੜੀ ਕਹਾਣੀ ਮੈਂ ਦੱਸਣੀ ਚਾਹੁੰਦਾ ਆਪਦੇ ਦਿਲ ਚੋਂ, ਜਾਣੀ ਜਦੋਂ ਮੈਂ ਛੇਵੀਂ ਦੇ ਵਿੱਚ ਜਾ ਕੇ ਹਾਈ ਸਕੂਲ ਦੇ ਵਿੱਚ ਲੱਗਿਆ, ਤਾਂ ਮੇਰੀ ਮਾਤਾ ਜੀ ਤਕਰੀਬਨ 6 ਕੁ ਮਹੀਨਿਆਂ ਬਾਅਦ ਮੈਨੂੰ ਮੇਰਾ ਸਰਟੀਫਿਕੇਟ ਕਟਾਉਣ ਵਾਸਤੇ ਚਲੀ ਗਈ। ਵੀ ਉਹ ਸਾਡੇ ਇੰਚਾਰਜ ਹੁੰਦੇ ਮੈਡਮ ਪ੍ਰਦੀਪ ਕੌਰ, ਮੋਜੋ ਤੋਂ ਹੁੰਦੇ, ਸਾਡੇ ਨਾਲ ਹੀ ਪਿੰਡ ਪੈਂਦਾ ਮੋਜੋ, ਡਿਸਟ੍ਰਿਕਟ ਮਾਨਸਾ ਦੇ ਵਿੱਚ। ਅੱਜ ਕੱਲ੍ਹ ਉਹ ਪਟਿਆਲਾ ਵਿਖੇ ਰਹਿੰਦੇ ਨੇ। ਉਹ ਕਹਿੰਦੇ ਜੀ ਅਸੀਂ ਵੀ, ਕਿਉਂਕਿ ਜਿਹੜੀ ਸਾਡੀ ਕੈਟਾਗਰੀ, ਅਸੀਂ BC class ਦੇ ਵਿੱਚ ਆਉਂਦੇ ਹਾਂ, ਨਾ ਸਾਨੂੰ ਉਦੋਂ ਕੋਈ ਵਜ਼ੀਫੇ ਦੀ ਕੋਈ ਸਹੂਲਤ ਹੁੰਦੀ, ਨਾ ਹੀ ਕੋਈ ਬੁੱਕਾਂ ਮਿਲਦੀਆਂ ਹੁੰਦੀਆਂ ਤੇ ਨਾ ਹੀ ਕੋਈ ਵਰਦੀ ਵਗੈਰਾ ਮਿਲਦੀ।
ਠੀਕ ਆ।
ਇੰਨਾ ਵੀ ਅਸੀਂ ਮਤਲਬ ਵੀ ਅਸਮਰੱਥ ਸੀਗੇ ਵੀ ਅਸੀਂ ਨਾ ਕਿਤਾਬਾਂ ਲੈ ਸਕਦੇ ਸੀ, ਨਾ ਉਹ ਲੈ ਸਕਦੇ। ਮੇਰੀ ਮਾਂ ਕਹਿੰਦੀ ਵੀ ਮੈਥੋਂ ਪੜ੍ਹਾਇਆ ਨਹੀਂ ਜਾਂਦਾ, ਵੀ ਮੇਰਾ ਤੁਸੀਂ ਸਰਟੀਫਿਕੇਟ ਕੱਟ ਦਿਓ, ਵੀ ਅਸੀਂ ਕੰਮ ਤੇ ਲਾਉਣਾ, ਵੀ ਸਾਡਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੁੰਦਾ।
ਅੱਛਾ।
ਉਦੋਂ ਫਿਰ ਮੈਡਮ ਪ੍ਰਦੀਪ ਕੌਰ ਇੱਕ ਮੇਰੇ ਲਈ ਰੱਬ ਬਣ ਕੇ ਆਏ ਜੀ, ਜਿਹੜਾ ਕਿ ਅੱਜ ਮੈਂ ਦਿਲੋਂ ਉਹਨਾਂ ਦਾ ਸਤਿਕਾਰ ਕਰਦਾ ਤੇ ਦਿਲੋਂ ਉਹਨਾਂ ਨੂੰ ਇੱਕ ਰੱਬ ਵਾਂਗੂ ਮੈਂ ਪੂਜਦਾ। ਉਹਨਾਂ ਨੇ ਕਿਹਾ ਵੀ ਤੂੰ ਮਾਤਾ ਦਾ ਜੋ ਮਰਜ਼ੀ, ਜਿਵੇਂ ਮਰਜ਼ੀ ਆਪਣਾ ਤੂੰ ਟਾਈਮ ਪਾਸ ਕਰ, ਵੀ ਇਹਦੀ ਤੁਸੀਂ ਚਿੰਤਾ ਛੱਡ ਦਿਓ।
ਅੱਜ ਤੋਂ ਬਾਅਦ
ਉਹਨੇ ਮੈਨੂੰ, ਹਾਂਜੀ, ਉਹਨੇ ਮੈਨੂੰ ਵਰਦੀ ਵੀ ਆਪ ਲੈ ਕੇ ਦੇਣੀ ਜੀ ਉਹ ਸਮਿਆਂ ਦੇ ਵਿੱਚ।
ਤੇ ਉਹਨਾਂ ਨੇ ਮੇਰੀ ਫੀਸ ਵੀ ਆਪ ਭਰਨੀ ਤੇ ਉਹਨਾਂ ਨੇ ਬੁੱਕਾਂ ਵੀ ਮੰਨ ਲਾ ਵੀ ਖੁਦ ਲੈ ਕੇ ਖੁਦ ਲੈ ਕੇ ਦੇਣੀਆਂ, ਤੇ ਉਹਨਾਂ ਦੀ ਬਦੌਲਤ ਮੈਂ ਮੈਟ੍ਰਿਕ ਕੀਤੀ ਜੀ ਫਿਰ ਉਹ ਤੋਂ ਬਾਅਦ।
ਆਪਦੇ ਕੋਲੋਂ ਲੈ ਕੇ ਦਿੱਤੀਆਂ। ਅੱਛਾ।
ਹਾਂ, ਮੈਟ੍ਰਿਕ ਕਰਨ ਤੋਂ ਬਾਅਦ, ਹਾਂਜੀ, ਮੈਟ੍ਰਿਕ ਕਰਨ ਤੋਂ ਬਾਅਦ ਫਿਰ ਬਸ ਇੱਕ ਘਰ ਦੀਆਂ ਮਜਬੂਰੀਆਂ ਕਾਰਨ ਫਿਰ ਮੈਂ ਆਪਣੇ ਜਿਹੜਾ ਸਾਡਾ ਰਾਜ ਮਿਸਤਰੀ ਦਾ ਕਿੱਤਾ ਹੈ, ਸਾਡਾ ਪਿਤਾ ਪੁਰਖੀ ਕਿੱਤਾ, ਮੇਰੇ ਦਾਦੇ ਪੜਦਾਦੇ ਤੋਂ ਲੈ ਕੇ ਸਾਡਾ ਕਿੱਤਾ ਸੀਗਾ ਜਿਹੜਾ, ਮੈਂ ਫਿਰ ਇਸ ਕਿੱਤੇ ਦੇ ਵਿੱਚ ਮੈਂ ਕੰਮ ਸਿੱਖਣਾ ਸ਼ੁਰੂ ਸਟਾਰਟ ਕੀਤਾ ਜੀ।
10ਵੀਂ ਕੀਤੀ। ਲੋਕਾਂ ਨੂੰ ਛੱਤ ਬਣਾ ਕੇ ਦੇਣ ਲੱਗ ਗਏ।
ਹਾਂਜੀ, ਕੋਸ਼ਿਸ਼ ਕੀਤੀ ਜੀ, ਲੋਕਾਂ ਦੀਆਂ ਛੱਤਾਂ ਬਣਾਉਂਦੇ ਰਹੇ। ਫਿਰ ਸਤਿਗੁਰ ਨੇ ਮਿਹਰ ਕੀਤੀ ਵੀ ਹੌਲੀ ਹੌਲੀ ਫਿਰ ਅਸੀਂ ਆਪਣਾ ਵੀ ਮੰਨ ਕੇ ਚੱਲ ਬਣਾਇਆ, ਤੇ ਫਿਰ ਮੇਰੇ ਬ੍ਰਦਰ ਵੀ ਕੰਮ ਕਰਨ ਲੱਗ ਪਏ ਜੀ, ਤੇ ਦਰ ਬਦਰ ਕੰਮ ਜਾਣੀ ਕਿ ਜਦੋਂ ਚੱਲਦਾ ਗਿਆ ਤਾਂ ਫਿਰ ਅਸੀਂ ਹੌਲੀ ਹੌਲੀ ਫਿਰ ਅਸੀਂ ਅੱਗੇ ਪੜਾਅ ਚੱਲਦੇ ਗਏ, ਫਿਰ ਅਸੀਂ ਮੈਰਿਜਾਂ ਹੋ ਗਈਆਂ ਜੀ, ਤੇ ਬਸ ਇਸ ਤਰ੍ਹਾਂ ਫਿਰ ਸੰਘਰਸ਼ ਚੱਲਦੀ ਰਹੀ ਜੀ।
ਮੈਰਿਜ ਵਾਲੇ ਸਮਿਆਂ ਤੇ ਕਿਹੋ ਜਿਹੇ ਹਾਲਾਤ ਸੀਗੇ ਫਿਰ ਜਦੋਂ ਵਿਆਹ ਹੁੰਦਾ ਗਾ?
ਵਿਆਹ ਦੇ ਵਿੱਚ ਚਲੋ ਜਿਵੇਂ ਪਿੰਡਾਂ ਦੇ ਵਿੱਚ ਇੱਕ ਸਾਦਾ ਮਤਲਬ ਵਿਆਹ ਸੀਗਾ, ਪਰ ਉਸ ਸਮੇਂ ਜਿਹੜੀ ਮੈਨੂੰ ਸਭ ਤੋਂ ਵੱਡੀ ਮੇਰੇ ਫਾਦਰ ਸਾਹਿਬ ਦੀ ਜਿਹੜੀ ਘਾਟ ਸੀਗੀ, ਉਹ ਮੈਨੂੰ ਬਹੁਤ ਵੱਡੀ ਰੜਕੀ।
ਮਹਿਸੂਸ ਹੋਈ।
ਮੇਰੀ ਮਾਂ ਨੇ ਇੱਕ ਮੰਨ ਲਓ ਮੇਰੀ ਮਾਂ ਇੱਕ ਰੱਬ ਸੀਗੀ ਜੀ, ਮੈਂ ਸਮਝਦਾ, ਕਿਉਂਕਿ ਭਰ ਜਵਾਨੀ ਦੇ ਵਿੱਚ ਜਿਹਦੇ ਅੱਜ ਘਰ ਵਾਲਾ ਚਲਿਆ ਜਾਵੇ, ਉਹਨੂੰ ਪੁੱਛ ਕੇ ਦੇਖੋ ਵੀ ਉਹਦੀ ਜ਼ਿੰਦਗੀ ਕਿੱਦਾਂ ਦੀ ਹੈ। ਨਾ ਸਾਨੂੰ ਸਾਡੇ ਨਾਨਕਿਆਂ ਵੱਲੋਂ, ਨਾ ਸਾਡੇ ਦਾਦਕਿਆਂ ਵੱਲੋਂ ਸਾਨੂੰ ਕੋਈ ਬਹੁਤੀ ਵੱਡੀ ਸਪੋਰਟ ਨਹੀਂ ਮਿਲੀ। ਉਹਨੇ ਖੁਦ ਹੀ ਦਿਨ ਰਾਤ ਕੰਮ ਕਰਕੇ ਮੰਨ ਕੇ ਚੱਲ ਸਾਨੂੰ ਪੜ੍ਹਾਇਆ। ਉਹਨੇ ਆਪਣਾ ਜਵਾਨੀ ਆਪਦੀ ਦਾਅ ਤੇ ਲਾ ਕੇ, ਸਾਨੂੰ ਮੁੱਖ ਰੱਖ ਕੇ ਉਹਨੇ ਆਪਣੀ ਜਵਾਨੀ ਦਾਅ ਤੇ ਲਾਤੀ ਵੀ, ਪਰ ਸਾਨੂੰ ਛੱਡਿਆ ਨਹੀਂ।
ਮੇਰੇ ਜਵਾਕ।
ਹਾਂ, ਮੰਨ ਲਓ ਦੇਖੋ ਅੱਜ ਦੇ ਸਮੇਂ ਦੀ ਜੇ ਗੱਲ ਕਰੀਏ ਵੀ ਇਸ ਤਰ੍ਹਾਂ ਕੋਈ ਵੀ ਆਪਾਂ ਖੁਦ ਵੀ ਕਹਿ ਦਈਏ ਜੇ ਕੋਈ ਆਪਣੀ ਧੀ ਭੈਣ ਹੋਵੇ ਵੀ ਨਹੀਂ ਭਾਈ ਤੇਰੀ ਜ਼ਿੰਦਗੀ ਕਿੱਦਾਂ ਬਸਰ ਹੋਊਗੀ, ਤੁਸੀਂ ਆਪਣਾ ਜ਼ਰੂਰ ਘਰ ਦੁਬਾਰਾ ਵਸਾਓ, ਹਨਾ। ਪਰ ਮੈਂ ਸਮਝਦਾ ਵੀ ਮੈਂ ਖੁਦ ਉੱਦਾਂ ਰੱਬ ਨਹੀਂ ਦੇਖਿਆ, ਪਰ ਰੱਬ ਮੇਰੇ ਘਰੇ ਹੈ ਜੀ। ਅੱਜ ਮਾਲਕ ਦੀ ਮਿਹਰ ਨਾਲ ਇੰਨੀ ਕੁ ਉਹ ਖੁਸ਼ ਹੈ ਐ ਬਿਲਕੁਲ ਜੀ। ਮੇਰਾ ਤੁਸੀਂ ਕਿਤੇ ਘਰੇ ਗਏ ਨਾ, ਮੇਰਾ ਨੀਂਹ ਪੱਥਰ ਵੀ ਉਹਦੀ ਮੇਰੀ ਮਾਂ ਦੇ ਨਾਂ ਤੇ ਲਾਇਆ ਹੋਇਆ, ਸਾਡਾ ਕੁਝ ਨਹੀਂ ਜੀ। ਮੈਂ ਮੇਰੀ ਮਾਂ ਨਾਲ ਰਹਿ ਰਿਹਾ, ਮੇਰੇ ਬ੍ਰਦਰ ਅਲੱਗ ਰਹਿ ਰਹੇ ਨੇ, ਉਹਨਾਂ ਦੇ ਨਾਮ ਦਾ ਪੱਥਰ ਹੈ ਜੀ, ਉਹਨਾਂ ਦਾ ਘਰ ਬਾਰ ਹੈ।
ਅੱਛਾ। ਮਤਲਬ ਉੱਥੇ ਅੱਜ ਵੀ ਇਹ ਆ ਵੀ ਸਾਰਾ ਕੁਝ ਇਹਨਾਂ ਕਰਕੇ ਆ, ਹੁੰਦਾ ਵੀ ਹੈ, ਕਿਉਂਕਿ ਆਪਾਂ ਕਹਿੰਦੇ ਪਰਮਾਤਮਾ ਬਹੁਤ ਦੂਰ ਆ ਮਾਂ ਪਹਿਲਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਨਹੀਂ ਹੈ ਹੀ ਹੈ ਜੀ, ਜੇ ਉਹ ਚਾਹੁੰਦੀ ਜੀ ਉਹ ਆਪਦਾ ਬਹੁਤ ਸੌਖੀ ਜ਼ਿੰਦਗੀ ਲੰਘਾ ਸਕਦੀ ਸੀ, ਪਰ ਉਹਨੇ ਸਾਡੇ ਕਰਕੇ ਜ਼ਿੰਦਗੀ ਸੰਘਰਸ਼ ਲੰਘਾਈ ਹੈ। ਦਿਨ ਰਾਤ ਤਾਣੀ ਖੱਡੀ ਬੁਣਦੀ ਹੁੰਦੀ ਉਹ, ਦਿਨ ਰਾਤ ਉਹਨੇ ਕਰਕੇ ਮੰਨ ਕੇ ਚੱਲ ਵੀ ਮੈਂ ਪੜ੍ਹਦਾ ਪੜ੍ਹਦਾ ਸੌਂ ਜਾਂਦਾ, ਉਦੋਂ ਵੀ ਉਹ ਤਾਣੀ ਬੁਣੀ ਜਾਂਦੀ ਹੁੰਦੀ, ਜਦੋਂ ਮੈਂ ਸਵੇਰੇ ਉੱਠਦਾ ਉਹ ਉਦੋਂ ਵੀ ਤਾਣੀ ਬੁਣੀ ਜਾਂਦੀ ਉਹ। ਮੈਨੂੰ ਨਹੀਂ ਪਤਾ ਵੀ ਉਹ ਕਿਹੜੇ ਵੇਲੇ ਸੌਂਦੀ ਸੀ, ਮੇਰੇ ਬਾਅਦ 'ਚ ਸੌਂਦੀ, ਮੇਥੋਂ ਪਹਿਲਾਂ ਉੱਠ ਕੇ ਕੰਮ ਤੇ ਲੱਗ ਜਾਂਦੀ। ਰੋਟੀ ਤੱਕ ਵੀ ਸਾਨੂੰ ਐ ਹੁੰਦਾ ਵੀ ਸਵੇਰੇ ਸਾਨੂੰ ਰੋਟੀ ਮਿਲੂਗੀ ਕਿ ਨਹੀਂ ਮਿਲੂਗੀ, ਪਰ ਮੇਰੀ ਮਾਂ ਨੇ ਸਾਨੂੰ, ਹਾਂ ਬਹੁਤ ਜ਼ਿਆਦਾ, ਪਰ ਗੁਰੂ ਸਾਹਿਬ ਦੀ ਮਿਹਰ ਹੋਈ ਹੈ ਜੀ, ਤੇ ਉਹਦਾ ਭਰੋਸਾ ਸੀ ਤੇ ਉਹਦਾ ਸਿਦਕ ਸੀ, ਉਹਨੂੰ ਪਰਮਾਤਮਾ ਨੇ ਉਹਦਾ ਜ਼ਰੂਰ ਫਲ ਲਾਇਆ।
ਉਹ ਸਮਾਂ ਦੇਖਿਆ ਹੋਇਆ।